Patti ਸ਼ਹਿਰ ਵਿੱਚ ਨਿਹੰਗਾਂ ਵੱਲੋਂ ਪੈਸਿਆਂ ਦੇ ਲੈਣ ਦੇਣ ਕਰਕੇ ਇੱਕ ਵਿਅਕਤੀ ਦਾ ਕਤਲ ਅਤੇ ਦੋ ਨੌਜਵਾਨ ਜ਼ਖਮੀ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੈ। ਜਾਣਕਾਰੀ ਅਨੁਸਾਰ ਇਹਨਾਂ ਵੱਲੋਂ ਘਰ ਵਿੱਚ ਜਾ ਕੇ ਕੀਤੇ ਗਏ ਹਮਲੇ ਵਿੱਚ ਸ਼ਮੀਪੁਰੀ ਪੁੱਤਰ ਓਮ ਪ੍ਰਕਾਸ਼ ਪੁਰੀ ਵਾਸੀ ਵਾਰਡ ਨੰਬਰ ਛੇ Patti ਦੀ ਮੌਤ ਹੋ ਗਈ, ਜਦਕਿ ਉਸ ਦਾ ਲੜਕਾ ਕਰਨ ਬੁਰੀ ਤਰ੍ਹਾਂ ਜ਼ਖਮੀ ਅਤੇ ਭਤੀਜਾ ਅਮਨਪ੍ਰੀਤ ਵੀ ਜ਼ਖਮੀ ਹੋਇਆ ਹੈ। ਜ਼ਖਮੀਆਂ ਨੂੰ ਸਿਵਲ ਹਸਪਤਾਲ Patti ਵਿੱਚ ਦਾਖਲ ਕਰਵਾਇਆ ਗਿਆ ਹੈ। ਨਿਹੰਗ ਆਪਣੀ ਗੱਡੀ ਵਿੱਚ ਫਰਾਰ ਦੱਸੇ ਗਏ ਹਨ। ਸੂਚਨਾ ਮਿਲਣ ਤੇ SPD Tarn Taran ਅਜੇ ਰਾਜ ਸਿੰਘ ਅਤੇ DSP Patti Kamalpreet Singh Mand police party ਸਮੇਤ ਮੌਕੇ ਤੇ ਪੁੱਜੇ ਅਤੇ ਉਹਨਾਂ ਨੇ ਧਰਨਾਕਾਰੀਆਂ ਨੂੰ ਭਰੋਸਾ ਦਿੱਤਾ ਕਿ ਇਸ ਕੇਸ ਸੰਬੰਧੀ ਵੱਖ-ਵੱਖ ਟੀਮਾਂ ਗਠਿਤ ਕਰਕੇ ਛਾਪੇਮਾਰੀ ਲਈ ਭੇਜ ਦਿੱਤੀਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਜਲਦੀ ਕਾਬੂ ਕੀਤਾ ਜਾਵੇਗਾ।
ਜਦੋਂ ਲੋੜ ਹੀ ਗਲੂਕੋਜ਼ ਦੀ ਉਦੋਂ ਲਾਇਆ, ਨਹੀਂ ਤੇ ਮਰੇ ਨੂੰ ਗਲੂਕੋਜ਼ ਲਾ ਲਾਤਾ ਜੀ। ਜਦੋਂ ਪੂਰਾ ਹੋ ਗਿਆ ਉਦੋਂ ਗਲੂਕੋਜ਼ ਲਾ ਕੇ ਬਹਿ ਗਏ। ਇਹ ਤੇ ਹਾਲ ਆ। ਉੱਪਰੋਂ ਕਹਿੰਦੇ ਆ ਜੀ ਇਹਨੂੰ ਅਟੈਕ ਹੋ ਗਿਆ, ਬਲੱਡ ਚੜਾਉਂਦੇ ਸੀ। ਸਾਰਿਆਂ ਨੂੰ ਪਤਾ ਕਿ ਉਹਦਾ ਵਿਚਾਰਾ
ਜਿਹੜਾ ਅੱਜ ਇੰਸੀਡੈਂਟ ਹੋਇਆ, ਉਹ ਹੋਇਆ ਕਿੱਥੇ? ਘਰ ਦੇ ਅੰਦਰ ਹੋਇਆ ਸੀ, ਬਾਹਰ ਹੋਇਆ?
ਘਰ ਦੇ ਅੰਦਰ, ਘਰ ਮਤਲਬ ਘਰ ਦੇ ਅੰਦਰ ਸ਼ੁਰੂ ਹੋਇਆ, ਬਾਹਰ ਜਾ ਕੇ ਉਹਨਾਂ ਨੇ ਕਿਰਪਾਨਾਂ ਗਲੀ 'ਚ ਮਾਰੀ।
ਕਿੰਨੇ ਲੋਕ ਸੀ ਉਹ?
ਸੱਤ ਲੋਕ ਹੀ ਇਨੋਵਾ ਗੱਡੀ 'ਚ ਆਏ, ਸੱਤਾਂ ਨੇ ਸੱਤ ਨੇ ਮਤਲਬ ਬਾਣੇ ਪਾਏ ਸੀ Nihang Singh ਬੁੱਧਵਾਰ ਦਾ। ਉਦੋਂ ਅਸੀਂ ਇਹਨਾਂ ਦੇ ਡੇਰੇ 'ਚ ਗਏ ਆ, ਉੱਥੇ ਚਲੋ ਗਏ ਆ, ਡੇਰਾ ਇਹਨੇ ਇੱਥੇ ਹੜੱਪਿਆ ਆ ਗੋਇੰਦਵਾਲ ਲਾਗੇ ਹੈਗਾ, ਬਲਟੋਏ ਦਾ ਨਿਹੰਗ ਆ, ਡੇਰਾ ਇਹਨੇ ਗੋਇੰਦਵਾਲ ਨੱਪਿਆ ਹੋਇਆ ਕਿਸੇ ਦਾ। ਉੱਥੇ ਗਏ ਆ, ਉੱਥੇ ਚਲੋ ਸਾਡਾ ਰਾਜੀਨਾਮਾ ਹੋ ਗਿਆ, ਕੋਈ ਨਹੀਂ ਦੇ ਦਾਂਗੇ ਜਾਂ ਕਰ ਲਾਂਗੇ, ਸਾਡੇ ਤੋਂ ਸਟੇਟਮੈਂਟ ਹੈਗੀ, ਤੁਸੀਂ ਥਰਡ ਪਰਸਨ ਤੋਂ ਪੁੱਛੋ। ਅੱਜ ਉਹ ਪਤਾ ਨਹੀਂ ਜਿਹੜੇ ਬੰਦੇ ਦੇ ਪੈਸੇ ਉਹ ਵੀ ਨਹੀਂ ਨਾਲ ਆਇਆ। ਇਹ ਪਤਾ ਨਹੀਂ ਇੱਧਰੋਂ ਵੈਸੇ ਕਿਤੇ ਲੰਘਦੇ ਪਏ ਸੀ ਤੇ ਆ ਕੇ ਰੱਜੇ ਕਿਤੇ ਸਮੈਕ ਨਾ ਕਿ ਕਾਹਦੇ ਨਾਲ ਕੁੜੀ ਆ ਪੀ ਕੇ ਦੇਗੇ ਤੇ ਆ ਗਏ। ਨਿਹੰਗ ਲਾ ਕੇ ਸਵਾ ਬਾਰਾਂ ਵਜੇ।
ਇਹ ਘਟਨਾ ਕਿੰਨੇ ਵਜੇ ਅੱਜ ਹੋਈ ਜੀ? ਕਿੰਨੇ ਜ਼ਖਮੀ ਹੋਏ ਇਹਦੇ ਚ?
ਜ਼ਖਮੀ ਸਰ ਦੋ ਜ਼ਖਮੀ ਹੋਏ ਆ, ਇੱਕ ਦੀ ਡੈਥ ਹੋ ਗਈ ਆ।
ਨਾਂ ਕੀ ਜ਼ਖਮੀ ਜਿਹੜੇ ਜਿਹਦੇ ਡੈਥ ਹੋ ਗਈ?
ਕਰਨਪੁਰੀ, ਉਹ ਚਾਚਾ ਜੀ ਦਾ ਲੜਕਾ ਸੀ ਸ਼ਮੀਪੁਰੀ,
ਜਿਹਨਾਂ ਡੈਥ ਹੋਈ ਆ, ਜਿਹਨੇ ਡੈਥ ਹੋਈ ਉਹਦਾ ਨਾਂ ਕੀ? ਵਾਰਡ ਨੰਬਰ
ਛੇ ਨੀਅਰ ਵਾਟਰ ਸਪਲਾਈ।
ਤੁਹਾਡੇ ਵੀ ਕੁਝ ਵੱਜਾ ਹੋਇਆ ਜੀ?
ਹਾਂਜੀ, ਮੇਰੇ ਵੀ ਉਹਨਾਂ ਕਿਰਪਾਨ ਮਾਰੀ, ਅੰਗੂਠਾ ਲੱਥ ਗਿਆ।
ਤੁਹਾਡਾ ਨਾਂ ਕੀ ਹੈ?
ਅਮਨਪੁਰੀ।
ਐਫ ਆਈ ਆਰ ਲੌਜ ਕਰਕੇ ਉੱਥੋਂ ਐਫ ਆਈ ਆਰ ਲੌਜ ਇਸ ਕਰਕੇ ਹੋਣੀ ਜ਼ਰੂਰੀ ਹੈ, ਇੱਕ ਤੇ ਉਹਦਾ ਬੋਡੀ ਦਾ ਪੋਸਟਮਾਰਟਮ, ਸੈਕੰਡਲੀ ਇਹ ਆ ਵੀ ਸਾਨੂੰ ਕਿਤੇ ਵੀ ਟੀਮ ਭੇਜਣੀ ਆ, ਸਾਨੂੰ ਐਫ ਆਈ ਆਰ ਦੀ ਨਕਲ ਜਿਹੜੀ ਉਹ ਜ਼ਰੂਰੀ ਹੁੰਦੀ ਹੈ। ਸਾਨੂੰ ਵੱਧ ਤੋਂ ਵੱਧ ਜਿਹੜੇ ਆ ਨਾ ਦੋ ਦਿਨ ਜਾਂ ਤਿੰਨ ਦਿਨ ਦਿਓ, ਦੋਸ਼ੀ ਜਿਹੜੇ ਆ ਹਵਾਲਾਤ 'ਚ ਹੋਣ।
ਵੀ ਰਿਕਵੈਸਟ ਕਰਦੇ ਹਾਂ, ਅਸੀਂ ਬਹੁਤ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਜਿਹੜੀ ਤੁਸੀਂ ਸਮੇਂ ਦੀ ਗੱਲ ਕਰਦੇ ਹੋ, ਜੇ ਪੰਜਾਂ ਮਿੰਟਾਂ 'ਚ ਹੋ ਗਿਆ, ਮੈਂ ਤੁਹਾਨੂੰ ਪੰਜਾਂ ਮਿੰਟਾਂ ਵਿੱਚ ਹੀ ਦੱਸ ਦੇਣਾ ਹੈ ਜੀ ਵੀ ਬੰਦੇ ਅਰੈਸਟ ਹੋ ਗਏ ਆ। ਆਲਰੇਡੀ ਤੁਸੀਂ ਕਹਿੰਦੇ ਹੋ ਦੁਬਾਰਾ ਤੁਹਾਡੇ ਕੋਲ ਸੱਜਣਾ ਨੇ ਦੇਖਿਆ ਵੀ ਹੋਣਾ, ਮੇਰੇ ਕੋਲ ਆਈ ਲੋਕੇਸ਼ਨ, ਉਹਨਾਂ ਦਾ ਫੋਨ ਔਨ ਚੱਲ ਰਿਹਾ। ਅਸੀਂ ਤੁਹਾਨੂੰ ਇਹ ਰਿਕਵੈਸਟ ਕਰਦੇ ਹਾਂ ਕਿ ਤੁਸੀਂ ਕਾਈਂਡਲੀ ਜਲਦੀ ਤੋਂ ਜਲਦੀ ਸਾਨੂੰ ਐਫ ਆਈ ਆਰ ਦਰਜ ਕਰਾਓ ਤੇ ਅਸੀਂ ਆਪਣਾ ਜਿਹੜਾ ਲਿਖਤੀ ਪੜ੍ਹਤੀ ਕੰਮ ਉਹਨੂੰ ਸਹੀ ਤਰੀਕੇ ਨਾਲ ਸੁਚੱਜੇ ਢੰਗ ਨਾਲ ਸਿਰੇ ਚੜਾ ਸਕੀਏ। ਸਾਡੀਆਂ ਤੁਹਾਡੇ ਮੂਹਰੇ ਇਹੋ ਹੀ ਇੱਕ ਬੇਨਤੀ ਹੈ ਜੀ, ਜੇ ਤੁਹਾਨੂੰ ਕਿਤੇ ਵੀ ਲੱਗਦਾ ਹੋਵੇ, ਤੁਸੀਂ ਸਾਡੇ ਕੋਲ ਜਦੋਂ ਮਰਜ਼ੀ ਆ ਸਕਦੇ ਹੋ ਜਾਂ ਸਾਨੂੰ ਬੁਲਾ ਲਿਓ, ਅਸੀਂ ਤੁਹਾਡੇ ਕੋਲ ਉਦੋਂ ਹੀ ਹਾਜ਼ਰ ਹਾਂ। ਸਾਡੀ ਗੱਲ ਤੇ ਵਿਸ਼ਵਾਸ ਕਰੋ, ਕੋਈ ਲਾਰਾ ਨਹੀਂ ਹੈਗਾ, ਕੋਈ ਉਹੋ ਜਿਹਾ ਕੰਮ ਨਹੀਂ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।